ਇੱਥੇ ਪਹੁੰਚੇ ਹੋ ਤੇ ਕੀ ਹੋਇਆ ਹਾਦਸਾ ਤੁਹਾਡੇ ਨਾਲ, ਕੀ ਵਾਪਰਿਆ?
ਫੋਨ ਮੇਰਾ ਚੋਰੀ ਹੋ ਗਿਆ, ਹੁਣ ਪਤਾ ਨਹੀਂ ਕਿਹਨੇ ਕੱਢਿਆ, ਸਮਝ ਤੋਂ ਬਾਹਰ ਆ। ਬਾਕੀ ਦੇਖਦੇ ਹਾਂ, ਚੈੱਕ ਕਰਦੇ ਹਾਂ।
ਉਹ ਕਾਫੀ ਉਹਦੇ ਵਿੱਚ ਕੰਟੈਕਟ ਵੀ ਹੋਣਗੇ ਤੁਹਾਡਾ ਪਰਸਨਲ,
ਸਾਰੇ ਕੰਟੈਕਟ ਨੰਬਰ ਵਗੈਰਾ ਉਹਦੇ ਵਿੱਚ ਹੀ ਨੇ, ਕੰਟੈਕਟ ਵੀ ਅਤੇ ਡਾਟਾ ਡੂਟਾ ਸਾਰਾ ਉਹਦੇ ਵਿੱਚ ਹੀ ਆ।
ਹੋਰ ਕੀ ਕੀ ਆ ਉਹਦੇ ਵਿੱਚ? ਫੋਟੋ ਵਗੈਰਾ ਵੀ ਆ, ਬੈਂਕ ਨਾਲ ਵੀ ਕੋਈ ਰਿਲੇਟ ਕੀਤਾ ਹੋਇਆ?
ਹਾਂਜੀ, ਬੈਂਕ ਨਾਲ ਵੀ ਰਿਲੇਟਡ ਆ ਬਿਲਕੁਲ।
ਪਤਾ ਨਹੀਂ ਲੱਗਿਆ ਜੀ ਫੋਨ ਦਾ
ਪਤਾ ਹੀ ਨਹੀਂ ਲੱਗਿਆ ਕੌਣ ਲੈ ਗਿਆ।
ਕੀ ਕੋਈ ਪ੍ਰ- ਪ੍ਰਬੰਧਾਂ 'ਚ ਘਾਟ ਸੀ, ਕੀ ਲੱਗ ਰਿਹਾ?
ਪ੍ਰਬੰਧਨ ਵੈਸੇ ਧੱਕਾ ਹੀ ਬਹੁਤ ਸੀਗਾ, ਰਸ਼ ਬਹੁਤ ਸੀਗਾ, ਤਾਂ ਕਰਕੇ ਕੋਈ ਹੁਣ ਸਮਝ ਨਹੀਂ ਲੱਗਿਆ ਕੌਣ ਲੈ ਗਿਆ। ਉੱਪਰ ਹੀ ਜੇਬ 'ਚ ਸੀਗਾ।
ਹੁਣ ਕੰਪਲੇਂਟ ਕਰਨ ਜਾ ਰਹੇ ਹੋ ਜੀ?
ਹਾਂ, ਦੇਖਦਾ, ਲਿਖਾਉਣਾ ਕੰਪਲੇਂਟ ਤਾਂ ਲਿਖਾਉਣੀ ਪੈਣੀ ਆ।
ਕਿਹੜਾ ਫੋਨ ਕਿਹੜਾ ਸੀਗਾ? Phone ਕਿਹੜਾ ਸੀ ਤੁਹਾਡਾ?
hello,
ਕੀ ਹੋਇਆ?
ਐਮ ਨਾ ਐਮ ਆਈ ਦਾ ਸੀਗਾ। ਹੈਲੋ।
ਤੇ ਅ, ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਸਾਡੇ ਆਏ ਸੀ, ਸੂਬਾ ਪ੍ਰਧਾਨ, ਤੇ ਉਹਨਾਂ ਦੇ ਸਵਾਗਤ ਲਈ ਅਸੀਂ ਖੜ੍ਹੇ ਸੀਗੇ ਤੇ ਅਸੀਂ ਨਾਅਰੇ ਲਾ ਰਹੇ, ਝੰਡਾ ਲੈ ਕੇ ਖੜ੍ਹੇ ਸੀਗੇ, ਪਿੱਛੋਂ ਕਿਸੇ ਨੇ ਉਹਨੂੰ ਫੋਨ ਕੱਢ ਲਿਆ ਵਿੱਚ।
ਕਿਹੜਾ ਫੋਨ ਸੀਗਾ?
ਰੈਡਮੀ ਦਾ ਫੋਨ ਸੀਗਾ ਜੀ, ਤੇਰਾਂ ਪ੍ਰੋ।
ਕੀ ਲੱਗਦਾ ਕਿ ਇਸ ਜਿਹੜਾ ਪ੍ਰੋਗਰਾਮ ਦੇ ਵਿੱਚ ਕੁਝ ਜਿਹੜੇ ਇਹੋ ਜਿਹੇ ਲੋਕ ਵੀ ਪਹੁੰਚੇ ਹੋਏ ਸੀ?
ਦੇਖੋ, ਸੀਗੇ ਵਿੱਚ ਇਹੀ ਤਾਕ ਦੇ ਵਿੱਚ ਸੀਗੇ ਵੀ ਕਿਹੜਾ ਬੰਦਾ ਕਿੱਦਾਂ ਖੜ੍ਹੇ ਹੋਣੇ ਵਿੱਚ ਕੱਢ ਕੇ ਲੈ ਗਏ ਫੋਨ।
ਕੀ ਸਿਕਿਉਰਿਟੀ ਇੰਤਜ਼ਾਮਾਂ ਦੀ ਘਾਟ ਨਜ਼ਰ ਆਈ, ਕੀ ਲੱਗਦਾ?
ਨਹੀਂ, ਸਿਕਿਉਰਿਟੀ ਆਪਣੀ ਸਾਰੀ ਸੀਗੀ, ਟਾਈਟ ਸੀਗੀ ਸਿਕਿਉਰਿਟੀ ਤਾਂ, ਪਰ ਹੁਣ ਜਦੋਂ ਸਾਰੇ ਆਣੇ ਹੀ welcome 'ਚ ਖੜ੍ਹੇ ਸੀਗੇ, ਪਿੱਛੋਂ ਫੋਨ ਕੱਢ ਕੇ ਲੈ ਗਏ ਜੀ।
ਤੇ ਹੁਣ ਆਫ ਆ ਰਹੇ ਆ ਸੋਚੋ,
ਸਵਿਚ ਆਫ ਆ ਰਿਹਾ, ਹੁਣ ਕੀਤਾ ਦੋ ਵਾਰੀ ਫੋਨ ਸਵਿਚ ਆਫ ਆ ਰਿਹਾ।
ਹੁਣ ਕੰਪਲੇਂਟ ਕੀਤੀ ਜਾਊਗੀ?
ਹਾਂਜੀ, ਕੰਪਲੀਟ ਕਰਦੇ ਹੁਣ, ਕਰਦੇ ਕੰਪਲੀਟ।